G K question on ਮੁਸਲਿਮ ਲੀਗ ਦਾ ਗਠਨ। ਪ੍ਰਸ਼ਨ ਪਹਿਲਾ, ਆਲ ਇੰਡੀਆ ਮੁਸਲਿਮ ਲੀਗ ਦੀ ਸਥਾਪਨਾ ਕਦੋਂ ਹੋਈ? ਉੱਨੀ ਸੌ ਛੇ। ਪ੍ਰਸ਼ਨ ਦੂਜਾ, ਮੁਸਲਿਮ ਲੀਗ ਦੀ ਸਥਾਪਨਾ ਕਿੱਥੇ ਹੋਈ ਸੀ? ਢਾਕਾ। ਪ੍ਰਸ਼ਨ ਤੀਜਾ, ਮੁਸਲਿਮ ਲੀਗ ਦਾ ਸੰਸਥਾਪਕ ਕੌਣ ਸੀ? ਨਵਾਬ ਖਵਾਜਾ ਸਲੀਮੁੱਲਾ। ਪ੍ਰਸ਼ਨ ਚੌਥਾ, ਮੁਸਲਿਮ ਲੀਗ ਦੇ ਪਹਿਲੇ ਸਥਾਈ ਪ੍ਰਧਾਨ ਕੌਣ ਸਨ? ਆਗਾ ਖਾਨ। ਪ੍ਰਸ਼ਨ ਪੰਜਵਾਂ, ਮੁਸਲਿਮ ਲੀਗ ਦੀ ਸਥਾਪਨਾ ਦਾ ਮੁੱਖ ਉਦੇਸ਼ ਕੀ ਸੀ? ਬ੍ਰਿਟਿਸ਼ ਭਾਰਤ ਵਿੱਚ ਮੁਸਲਮਾਨਾਂ ਦੇ ਹਿੱਤਾਂ ਦੀ ਰਾਖੀ ਕਰਨਾ। ਪ੍ਰਸ਼ਨ ਛੇਵਾਂ, ਉੱਨੀ ਸੌ ਛੇ ਵਿੱਚ ਢਾਕਾ ਵਿਖੇ ਹੋਏ ਮੁਸਲਿਮ ਲੀਗ ਦੇ ਪਹਿਲੇ ਸੈਸ਼ਨ ਦੀ ਪ੍ਰਧਾਨਗੀ ਕਿਸਨੇ ਕੀਤੀ ਸੀ? ਨਵਾਬ ਵਕਾਰ ਉਲ ਮੁਲਕ ਮੁਸ਼ਤਾਕ ਹੁਸੈਨ। ਪ੍ਰਸ਼ਨ ਸੱਤਵਾਂ, ਸ਼ਿਮਲਾ ਡੈਪੂਟੇਸ਼ਨ ਨੇ ਕਿਸ ਵਾਇਸਰਾਏ ਨਾਲ ਮੁਲਾਕਾਤ ਕੀਤੀ? Lord Minto. ਪ੍ਰਸ਼ਨ ਅੱਠਵਾਂ, ਸ਼ਿਮਲਾ ਡੈਪੂਟੇਸ਼ਨ ਜਿਸਨੇ ਮੁਸਲਿਮ ਲੀਗ ਦੇ ਗਠਨ ਵਿੱਚ ਅਹਿਮ ਭੂਮਿਕਾ ਨਿਭਾਈ, ਕਿਸ ਸਾਲ ਹੋਇਆ ਸੀ? ਉੱਨੀ ਸੌ ਛੇ। ਪ੍ਰਸ਼ਨ ਨੌਵਾਂ, ਦੋ ਕੌਮੀ ਸਿਧਾਂਤ ਕਿਸ ਪਾਰਟੀ ਨਾਲ ਜੁੜਿਆ ਹੋਇਆ ਹੈ?
ਮੁਸਲਿਮ ਲੀਗ। ਪ੍ਰਸ਼ਨ ਦਸਵਾਂ, ਪੰਜਾਬ ਵਿੱਚ ਮੁਸਲਿਮ ਲੀਗ ਦੀ ਸ਼ਕਤੀਸ਼ਾਲੀ ਸ਼ਾਖਾ ਕਿਸ ਕਿਸਨੇ ਸਥਾਪਿਤ ਕੀਤੀ ਸੀ? ਮੀਆਂ ਮੁਹੰਮਦ ਸ਼ਫੀ। ਪ੍ਰਸ਼ਨ ਗਿਆਰ੍ਹਵਾਂ, ਪੰਜਾਬ ਮੁਸਲਿਮ ਲੀਗ ਦੇ ਪਹਿਲੇ ਪ੍ਰਧਾਨ ਕੌਣ ਚੁਣੇ ਗਏ ਸਨ? ਸ਼ਾਹ ਦੀਨ। ਪ੍ਰਸ਼ਨ ਬਾਰ੍ਹਵਾਂ, ਮੁਸਲਿਮ ਲੀਗ ਅਤੇ ਕਾਂਗਰਸ ਵਿਚਕਾਰ ਮਸ਼ਹੂਰ ਲਖਨਊ ਸਮਝੌਤਾ ਕਦੋਂ ਹੋਇਆ? ਉੱਨੀ ਸੌ ਸੋਲਾਂ। ਪ੍ਰਸ਼ਨ ਤੇਰ੍ਹਵਾਂ, ਮੁਸਲਿਮ ਲੀਗ ਦਾ ਸੰਵਿਧਾਨ ਕਦੋਂ ਬਣਾਇਆ ਗਿਆ? ਉੱਨੀ ਸੌ ਸੱਤ। ਪ੍ਰਸ਼ਨ ਚੌਦ੍ਹਵਾਂ, ਕਿਸ ਮਤੇ ਵਿੱਚ ਮੁਸਲਿਮ ਲੀਗ ਨੇ ਇੱਕ ਵੱਖਰੇ ਰਾਜ ਦੀ ਸਪੱਸ਼ਟ ਮੰਗ ਕੀਤੀ? ਲਾਹੌਰ ਮਤਾ।